ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਗੱਬਣ ਮੱਝਾਂ ਚਾਹੀਦੀਆਂ ਜਿਨ੍ਹਾਂ ਦੇ ਮਗਰ ਕੱਟੀਆਂ ਹੋਣ ਤੇ ਹਰਿਆਣੇ ਦੇ ਵਿੱਚੋਂ ਆਈਆਂ ਹੋਣ ਤੇ ਨਾਲ ਚੰਗਾ ਦੁੱਧ ਵੀ ਦਿੱਤਾ ਹੋਵੇ। ਤੇ ਉਸ ਤਰ੍ਹਾਂ ਦੀਆਂ ਤੁਹਾਨੂੰ ਅੱਜ ਆਪਾਂ ਮੱਝਾਂ ਦਿਖਾਉਣੀਆਂ ਪੰਜ, ਜਿਹੜੀਆਂ ਚਾਰ ਹੈਗੀਆਂ ਚੈੱਕ ਪਾਸ ਤੇ ਪੰਜੇ ਦੇ ਪੰਜਾਂ ਮਗਰ ਕੱਟੀਆਂ, ਇੱਕ ਹਲੇ ਗੱਬਣ ਹੋਈ ਨਹੀਂ, ਦੁੱਧ ਉਹਦੇ ਥੱਲੇ ਚੰਗਾ ਹਾਜ਼ਰਾ, ਬਾਕੀ ਚਾਰੇ ਚਾਰੇ ਡਰਾਈ ਆ। ਡਿਟੇਲ ਇਨਫੋਰਮੇਸ਼ਨ ਆਪਾਂ ਸਾਰੀ ਵੀਰ ਤੋਂ ਲੈਨੇ ਆ। ਪਿੰਡ ਬੁੱਟਰ ਕਲਾਂ ਗਿਆ,
ਕਲਾਂ।
ਬੁੱਟਰ ਕਲਾਂ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਮੈਂ ਮੋਗੇ ਜ਼ਿਲ੍ਹੇ ਦਾ ਪਿੰਡ ਆ। ਨੰਬਰ ਬੋਲ ਦਿਓ ਬਾਈ ਆਪਣਾ।
98141 55451।
98141 55 55451।
451।
ਅੱਜ ਆਪਣੇ ਕੋਲੇ ਪੰਜ ਝੋਟੀਆਂ, ਚਾਰ ਦਾ ਗੱਭਣਾ ਚੈੱਕ ਆ ਤੇ ਇੱਕ ਹਲੇ ਮੰਨ ਕੇ ਚਲੋ ਗੱਭਣ ਹੋਈ ਨਹੀਂ ਹਨਾ।
ਹਾਂਜੀ।
ਜਿਹੜੀ ਪਹਿਲਾ ਨੰਬਰ ਤੇ ਵੀਰ ਆਪਾਂ ਝੋਟੀ ਦੇਖ ਰਹੇ, ਤੇ ਪਹਿਲਾਂ ਸਟਾਰਟਿੰਗ 'ਚ ਇੱਕ ਗੱਲ ਦੱਸ ਦਿਓ, ਜਿਹੜਾ ਇਹ ਮਾਲ ਆ ਸਾਰੇ ਸਾਰਾ ਆਪਣੇ ਪੰਜਾਬ ਦਾ ਜਾਂ ਬਾਹਰੋਂ ਪਰਚੇਸ ਹੋਇਆ?
ਹਰਿਆਣੇ ਦਾ ਮਾਲ ਆ ਸਾਰਾ।
ਅੱਛਾ, ਨਾਲ ਆਪਣਾ ਵਪਾਰ ਦਾ ਕੰਮ ਆ, ਤਾਜੀ ਮੈਂਹ ਹੁੰਦੀ ਆ ਤੇ ਨਾਲ ਡੈਰੀ ਦਾ ਦੁੱਧ ਦਾ ਕੰਮ ਵੀ ਕਰਦੇ ਆ ਹਨਾ।
ਹਾਂਜੀ, ਡੈਰੀ ਦਾ ਵੀ ਕਰਦੇ।
ਤੇ ਹੁਣ ਲਗਭਗ ਇਹ ਮੱਝਾਂ ਡਰਾਈ ਹੋਣ ਦੇ ਕਾਰਨ ਆਪਾਂ ਫਿਰ ਚਾਰੇ ਚਾਰੇ ਪੰਜੇ ਵੇਚਣੀਆਂ, ਤਾਜੇ ਪਸ਼ੂ ਨਾਲ ਪਾ ਦੇਣੀਆਂ।
ਵੇਚਣੀ ਆ।
ਜਿਹੜੀ ਵੀਰ ਜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਆ, ਸੂਆ ਕਿਹੜਾ ਸੂਈ ਹੋਈ ਹੈ ਜੀ?
ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਬਾਈ ਜੀ ਸੂਈ ਹੋਈ ਆ, ਬੱਚਾ ਇਹਦੇ ਮਗਰ ਕੱਟੀ ਸਾਰੀਆਂ ਦੇ ਹਨਾ। ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਲਗਭਗ?
ਸੂਈ ਨੂੰ ਇਹਨੂੰ 3.5 ਮਹੀਨੇ ਹੋ ਗਏ ਜੀ।
3.5 ਤੋਂ 4 ਮਹੀਨੇ।
ਹਾਂ।
ਹੁਣ ਦੁੱਧ ਜਿਹੜਾ ਭਾਂਡੇ 'ਚ ਚੋਨੇ ਆ ਤੁਸੀਂ ਡੰਗ ਦਾ ਕਿੰਨਾ?
12 ਲੀਟਰ ਦੁੱਧ ਹੈਗਾ ਜੀ।
6 ਕਿਲੋ ਪਰ ਟਾਈਮ ਦਾ।
ਹਾਂਜੀ।
ਜੇ ਕੋਈ ਵੀਰ ਆਪਣੇ ਸਾਈ ਬਿਆਨਾ ਕਰਦਾ, ਦੋ ਟਾਈਮ ਚਵਾ ਕੇ ਦੇਵਾਂਗੇ।
ਚੋ ਕੇ ਲੈ ਕੇ ਜਾਵਾਂਗੇ।
ਤੇ ਤਾਜੀ ਦਾ ਦੁੱਧ ਪੀਕ ਕਿੰਨਾ ਸੀ ਇਹਦਾ?
16 ਲੀਟਰ ਦੁੱਧ ਦਿੱਤਾ ਜੀ ਇਹਨੇ, 15 16 15 16
ਤਾਜੀ ਨੇ 15 16 15 ਕਿਲੋ ਦੁੱਧ ਇਹਨੇ ਦਿੱਤਾ ਜਮਾ।
ਦਿੱਤਾ ਜੀ।
ਤੇ ਕਹਿੰਦੇ ਬਾ ਮੂਰੇ ਹੁਣ ਤੀਜੇ ਸੂਏ ਨੂੰ ਵਧੀਆ ਇਹਨੇ ਮੈਂਹ ਤਿਆਰ ਹੋ ਜਾਣਾ।
ਹਾਂਜੀ।
ਤੇ 17 18 ਕਿਲੋ ਦੁੱਧ ਵਾਲੀ ਝੋਟੀ ਹੈਗੀ ਆ।
ਹਾਂਜੀ।
ਤੇ ਰੇਟ ਮੌਕੇ ਤੇ ਹੋਣਗੇ?
ਰੇਟ ਸਾਰੇ ਫੋਨ ਤੇ ਜੀ।
ਠੀਕ ਆ। ਸੋ ਲੇਵਾ ਵਗੈਰਾ ਜਿਵੇਂ ਕਹਿੰਦਾ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਅਗਾੜੀ ਪਛਾੜੀ ਤੇ ਮਿਲਕ ਵੇਨ ਦੇਖੋ ਯਾਰ ਕਿਆ ਬਾਤਾਂ, ਐਨ ਮੂਹਰਲੀ ਲੱਤ ਤੱਕ ਟੱਚ ਕਰਦੀ ਪਈ ਆ ਤੇ ਰਾਜੀ ਸਮੀ ਬੜੀ ਬਹੁਤ ਆ ਹਨਾ। ਤੇ ਆਪਾਂ ਦੁੱਧ ਪਾਉਂਦੇ ਕਰਕੇ ਥੋੜਾ ਪਸ਼ੂ ਰੋਕ ਕੇ ਗੱਭਣ ਕਰਾਉਂਦੇ ਆ ਹਨਾ।
ਹਾਂਜੀ।
ਤੇ ਇੱਕ ਆਪਾਂ ਤੁਹਾਨੂੰ ਸਟਾਰਟਿੰਗ ਵਾਲੀ ਪਹਿਲੀ ਤੋਰ ਕੇ ਦਿਖਾਉਂਦੇ ਆ। ਜਾਂ ਸਿੰਗ ਮੂੰਹ ਮੱਥਾ ਦੇਖ ਸਕਦਾ, ਦੂਜਾ ਸੂਆ ਸੂਆ। ਵੀਡੀਓ ਕਵਰ ਕਰਨਾ ਟਾਈਮ ਇਸ ਵਕਤ ਸਹੀ 1:15 1:30 ਵਜੇ ਦਾ ਟਾਈਮ ਆ। ਹਲੇ ਇਹਦਾ ਮੰਨ ਕੇ ਚੱਲੋ ਵੀ ਅੱਧ ਟਾਈਮ ਹੋਇਆ ਵਾ ਚਵਾਈ ਦਾ। ਤੇ ਸੋਹਣੀ ਝੋਟੀ ਸੁਨੱਖੀ ਐ ਨਹੀਂ ਆ, ਅਗਾੜੀ ਪਛਾੜੀ ਜਿਹੜੇ ਇਦਾਂ ਦੇ ਥਣ ਮਿਲਦੇ ਆ। ਤੇ ਜਦੋਂ ਇਹ ਝੋਟੀਆਂ ਤਾਜ਼ੀਆਂ ਸੂੰਦੀਆਂ 2-2 2.5 ਲੱਖ ਦੀ ਕੀਮਤ ਵਾਲੇ ਝੋਟੀਆਂ ਹੈਗੀਆਂ। ਜਿਹੜੇ ਵੀ ਕਹਿੰਦਾ 2 ਲੱਖ 2.5 ਲੱਖ ਢਿੱਲੋਂ ਸਾਥੋਂ ਨਹੀਂ ਲਾਇਆ ਜਾਂਦਾ, ਥੋੜਾ ਸਬਰ ਕਰ ਲਓ। ਜਿਵੇਂ ਕਹਿੰਦੇ ਵੀ ਕਿੱਕਰਾਂ ਲਾ ਦੇ, ਉਹਦਾ ਵੀ ਟਾਈਮ ਆ ਜਾਂਦਾ ਹੈਗਾ। ਇਹ ਵੀ ਝੋਟੀ ਤੁਹਾਡਾ ਟਾਈਮ ਲਿਆਊਗੀ ਇੱਕ ਦਿਨ, ਜਿੱਦੇ ਲੋਕ ਦੇਖਣਗੇ ਵੀ ਤੁਹਾਡਾ ਵੀ ਹੱਥ ਸਟੇਟਸ ਲੱਗਿਆ ਵਾ ਚੰਗੀ ਝੋਟੀ ਦਾ। ਅੱਜ ਇਹ ਗੱਭਣ ਨਹੀਂ ਹੈਗੀ, 3.5 3.75 ਮਹੀਨਿਆਂ ਦੇ ਅੰਦਰ ਅੰਦਰ ਹੀ ਸੂਈ ਵੀ ਆ। ਫੇਰ ਵੀ ਜੇਠ ਦਾ ਮਹੀਨਾ, ਜਿਵੇਂ ਕਹਿੰਦੇ ਵੀ ਟੈਂਪਰੇਚਰ 47 ਤੋਂ 48 ਤੇ ਫਿਰਦਾ, ਉਸ ਟੈਂਪਰੇਚਰ ਦੇ ਵਿੱਚ ਵੀ ਝੋਟੀ 12 ਕਿਲੋ ਦੁੱਧ ਹਾਜ਼ਰ ਲਈ ਫਿਰਦੀ ਆ। ਸੋ ਮਿਲਕ ਵੇਨ ਦੀ ਗੱਲ ਕਰੀ, ਇੱਕ ਪਾਸੇ ਨਹੀਂ ਦਿਖਾਈ ਦਿੰਦੀ, ਦੋਨੇ ਪਾਸੇ ਦਿਖਾਈ ਦਿੰਦੀ ਆ। ਸੋ ਥਣ ਦੇਖੋ ਯਾਰ, ਜੀ ਕਰਦਾ ਰੱਖ ਕੇ ਫੋਨ ਝੋਣ ਬਹਿ ਜਾਈਏ। ਤੇ ਇੱਕ ਸਟਾਰਟਿੰਗ ਦੀ ਚੀਜ਼ ਆਪਾਂ ਹੋਰ ਦਿਖਾ ਦਈਏ, ਝੋਟੀਆਂ ਦੇ ਕੁੰਬੜਾ ਵਗੈਰਾ ਕਿਸੇ ਦੇ ਨਹੀਂ ਜਮਾ। ਕੋਈ ਇਹ ਨਹੀਂ ਗੱਲ ਵੀ ਚਾਰਨਾ, ਜਿਹੜੀਆਂ ਝੋਟੀਆਂ ਜੇ ਤਿਆਰ ਹੋਈਆਂ ਖੜੀਆਂ ਕਰਮ ਵਾਲੀਆਂ, ਸਾਰੀਆਂ ਵੀਰ ਦਾ ਮੰਨ ਕੇ ਚਲੋ ਵੀ ਦਾਣਾ ਸੰਨੀ ਹਰੇ ਨਾਲ ਤਿਆਰ ਹੋਈਆਂ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚਲੋ ਵੀ ਸਾਈਲੇਜ ਵਗੈਰਾ ਪਿਆ ਵਾ। ਤੇ ਬਾਕੀ ਕੱਟੀ ਦੇਖੋ ਮਗਰ ਯਾਰ, ਇਹ ਕੱਟੀ ਤੁਹਾਨੂੰ ਨਾਲ ਮਿਲੂ। 12 ਕਿਲੋ ਦੁੱਧ, ਗੱਭਣ ਹਲੇ ਹੋਈ ਕੋਈ ਨਹੀਂ, ਰੇਟ ਇਹਦਾ ਫੋਨ ਤੇ ਹੋਊਗਾ ਜੀ। 2 ਨੰਬਰ ਆਪਾਂ ਜਿਹੜੀ ਦੇਖ ਰਹੇ ਆ, ਇਹਦੀ ਕੀ ਜਾਣਕਾਰੀ ਹੈ, ਕਿਹੜਾ ਸੂਆ ਸੂਈ ਹੋਈ ਆ?
ਇਹਨੇ ਦੂਜੇ ਸੂਏ ਸੂਣਾ ਜੀ।
ਅੱਛਾ, ਪਹਿਲਾ ਸੂਆ ਸੂ ਕੇ ਦੂਜੇ ਲਈ ਅੱਗੇ ਇਹਨੇ ਝੋਟੀ ਨੇ ਸੂਣਾਗਾ।
ਹਾਂਜੀ।
ਤੇ ਬੱਚਾ ਇਹਦੇ ਮਗਰ ਵੀ ਕੱਟੀ ਆ ਹਨਾ?
ਕੱਟੀ ਆ, ਹਾਂਜੀ।
ਤੇ ਕਿੰਨੇ ਮਹੀਨਿਆਂ ਦੀ ਗੱਭਣ?
ਇਹ ਹੈਗੀ ਹੈ ਜੀ 7.5 8 ਮਹੀਨੇ ਦੀ ਗੱਭਣ ਹੈ ਜੀ।
ਅੱਛਾ, 7 ਤੋਂ ਲੈ ਕੇ 8 ਦੇ ਵਿੱਚ ਵਿੱਚ, 2 ਮਹੀਨੇ ਲਗਭਗ ਪੌਣੇ ਦੋ ਸੂਣ ਚ ਬਾਕੀ ਪਏ ਆ।
ਹਾਂਜੀ ਹਾਂਜੀ ਹਾਂਜੀ। ਪਏ ਆ ਜੀ, ਹਾਂਜੀ।
ਤੇ ਦੁੱਧ ਤਾਜੀ ਦਾ ਪੀਕ ਕਿੰਨਾ ਸੀ?
ਇਹਦੇ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਜੀ।
ਮਾੜੀ ਹੱਕ ਗਏ ਨੂੰ ਕਰਦੇ। ਪਹਿਲੇ ਸੂਏ 14 ਕਿਲੋ ਤੇ ਵੱਡੀ ਬੁੱਢੀ ਵੀਰੇ ਬਹੁਤ ਆ ਯਾਰ ਹਨਾ।
ਹਾਂਜੀ।
ਤੇ ਜਿਹੜੇ ਹੁਣ ਆਪਾਂ ਡਰਾਈ ਕਰੀਆਂ ਐਵੇਂ ਹੋ ਗਏ 10-10 20-20 ਦਿਨ ਡਰਾਈ ਹੋਈਆਂ ਨੂੰ?
ਨਹੀਂ, ਇਹਨਾਂ ਨੂੰ ਹੋ ਗਏ ਜੀ ਮਹੀਨਾ ਮਹੀਨਾ ਹੀ ਹੋ ਚੱਲੇ ਜੀ।
ਅੱਛਾ, ਮਹੀਨਾ ਮਹੀਨਾ ਹੋ ਗਿਆ ਡਰਾਈ ਹੋਈਆਂ ਨੂੰ।
ਹਾਂਜੀ।
ਤੇ ਮਗਰ ਇਹਦੇ ਵੀ ਕੱਟੀ ਆ ਗਈ ਹਨਾ।
ਹਾਂਜੀ।
ਤਾਜੀ ਦਾ ਬਾਈ ਜੀ ਪੀਕ ਦੁੱਧ ਕਿੰਨਾ ਰਿਹਾ ਇਹਦਾ?
14 ਤੋਂ 15 ਲੀਟਰ ਦੁੱਧ ਦੇਈ ਗਈ।
14 ਕਿਲੋ।
ਹਾਂਜੀ।
ਕਹਿੰਦਾ ਬਾ ਮੂਹਰੇ ਜਦੋਂ ਸਟਾਰਟ ਹੋਊਗੀ 15 ਤੋਂ ਬਾਹਰ ਚਲੀ ਜਾਣਾ ਇਹਨੇ।
ਆਰਾਮ ਨਾਲ, ਗਰੰਟੀ ਨਾਲ।
ਠੀਕ ਹੈ, ਇਹ ਸੀਗੀ ਦੂਜੇ ਨੰਬਰ ਤੇ ਦੂਜਾ ਸੂਆ ਝੋਟੀ। ਸੀਮਨ ਸੂਮਨ ਸਾਹਣ ਤੋਂ ਕ੍ਰਾਸ ਚੰਗੇ ਤੋਂ ਹੋਈਆਂ ਵੀਆਂ ਜੀ।
ਹਾਂਜੀ ਹਾਂਜੀ।
ਅੱਗੇ ਆ ਜਾਓ 3 ਨੰਬਰ ਤੇ ਜੀ। ਜਿਹੜੀ ਇਹ ਝੋਟੀ ਆਪਾਂ ਦੇਖ ਰਹੇ ਹਾਂ, ਇਹਦਾ ਬਾਈ ਜੀ ਪਿਛੋਕੜ ਡਾਟਾ, ਕਿਹੜਾ ਸੂਆ ਸੂਈ ਹੋਈ ਆ?
ਇਹਨੇ ਦੂਜੇ ਸੂਏ ਇਹਨੇ ਸੂਣਾ ਜੀ ਹੁਣ।
ਅੱਛਾ, ਦੂਜੇ ਸੂਏ ਅੱਗੇ ਸੂਣਾ ਤੇ ਲੇਵਾ ਯਾਰ ਬੜਾ ਸਾਫ ਸੁਥਰਾ ਹਨਾ।
ਹਾਂਜੀ।
ਇਹਨੂੰ ਡਰਾਈ ਹੋਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਹੋ ਗਿਆ ਜੀ 1 ਮਹੀਨਾ ਤੇ 10-12 ਦਿਨ ਹੋ ਗਏ ਜੀ।
1 ਮਹੀਨਾ 10-12 ਦਿਨ, ਲਗਭਗ ਸਾਰੀਆਂ ਸੇਮ ਜਿਹੀ ਆ, 10 ਤੋਂ 15 ਦਿਨ ਦਾ ਫਰਕ ਪਊਗਾ ਸਾਰਾ।
ਇਹਦੇ 2 ਮਹੀਨੇ ਰਹਿੰਦੇ ਆ ਜੀ। ਸੇਮ ਹੀ ਹੈ ਜੀ। ਹਾਂਜੀ।
ਤੇ ਇਹਦਾ ਬਾਈ ਜੀ ਪੀਕ ਲੈਵਲ ਕਿੰਨਾ ਦੁੱਧ ਸੀ ਹਾਈਐਸਟ?
ਇਹਦੇ ਥੱਲੇ ਹੀ ਦੁੱਧ ਇਹਨੇ ਯਾਨੀ ਪਹਿਲੇ ਸੂਏ 16 ਲੀਟਰ ਦੁੱਧ ਦਿੱਤਾ ਜੀ ਇਹਨੇ।
ਅੱਛਾ, 16। ਤੇ ਬਾਕੀ ਯਾਰ ਚਗਾਠਾ ਚਗੂਠਾ ਬੜਾ ਖਬਰਦਾਰ ਉੱਪਰ ਤੋਂ ਹਨਾ।
ਹਾਂਜੀ। ਹਾਂਜੀ।
ਸਵਾਹ ਦੇਖੋ, ਸਿੰਗ ਸਾਜ ਕੁੰਡਾ ਤੇ ਬਾਕੀ ਬੱਚੇ ਵੀ ਮਗਰ ਕੱਟੀਆਂ ਗਈਆਂ।
ਹਾਂਜੀ।
ਕਹਿੰਦਾ ਬਾ ਮੂਹਰੇ ਜਿਹੜਾ ਵੀਰ ਮੰਨ ਕੇ ਲਊਗਾ ਵੀ 17-18 ਕਿਲੋ ਵਾਲੀ ਮੱਝ ਮੰਨ ਕੇ ਪਰਚੇਸ ਕਰ ਸਕਦਾ ਬੰਦਾ ਜੀ।
ਆਰਾਮ ਨਾਲ ਜੀ।
ਅੱਗੇ ਆ ਜਾਓ ਬਾਈ ਜੀ 4 ਨੰਬਰ ਵਾਲੀ ਤੇ।
ਹਾਂਜੀ, ਇਹ ਵੀ ਦੂਜੇ ਸੂਏ ਝੋਟੀ ਸੂਣਾ ਜੀ ਇਹਨੇ।
ਅੱਛਾ, ਪਲੂਣ ਸੂ ਕੇ ਦੂਜੇ ਲਈ ਅੱਗੇ ਨੇ ਸੂਣਾ।
ਹਾਂਜੀ।
ਇਹਦਾ ਪੀਕ ਕਿੰਨਾ ਕੁ ਰਿਹਾ ਦੁੱਧ ਜੀ?
ਇਹਨੇ ਦੁੱਧ 15 ਲੀਟਰ ਦਿੱਤਾ ਜੀ ਇਹਨਾਂ ਨੇ।
ਅੱਛਾ, 15। ਬਾਕੀ ਝੋਲੀ ਝਾਲੀ ਬੜੀ ਜ਼ਬਰਦਸਤ ਆ ਹਨਾ।
ਹਾਂਜੀ, ਐਕਟਿਵ ਝੋਟੀ ਨੂੰ ਟਾਈਮ ਟੂਮ ਦਿੱਤਾ ਜੀ, ਸਾਡੇ ਮੰਨ ਕੇ ਚੱਲੋ 1.5 ਮਹੀਨਾ ਹੋ ਗਿਆ ਛੱਡੀ ਨੂੰ, 2 ਮਹੀਨੇ ਹੀ ਇਹਦੇ ਰਹਿੰਦੇ ਆ ਜੀ।
2 ਮਹੀਨੇ ਇਹਦੇ ਕਰਮ ਵਾਲੀ ਦੇ ਸੂਣ ਚ ਬਾਕੀ ਪਿਆ ਜੀ।
ਹਾਂਜੀ।
ਠੀਕ ਹੈ, ਤੇ ਕਹਿੰਦਾ ਬਾਬਾ ਐਤਕੀ ਵੀ 16-17 ਦੁੱਧ ਮੰਨ ਕੇ ਬੰਦਾ ਲੈ ਲੇ।
ਲੈ ਹਾਂਜੀ, ਆਰਾਮ ਨਾਲ।
ਤੇ ਅੱਗੇ ਐਂਡ ਤੇ ਖੜੀ ਹੈ ਜਿਹੜੀ ਇੱਕ
ਇਹ ਮੈਂ ਇਹਨੇ ਤੀਜੇ ਸੂਏ ਸੂਣਾ ਜੀ।
ਜੀ।
ਦੂਜੇ ਸੂਏ 17 ਲੀਟਰ ਦੁੱਧ ਦਿੱਤਾ ਜੀ ਇਹਨੇ।
ਅੱਛਾ, ਦੂਜੇ ਸੂਏ 17 ਕਿਲੋ ਦੁੱਧ ਤੇ ਚੱਲੀ ਆ ਕਰਮ ਵਾਲੀ।
ਹਾਂਜੀ, ਆਹ ਕੱਟੀ ਹੈ ਇਹਦੀ।
ਠੀਕ ਹੈ, ਤੇ ਜਦੋਂ ਆਪਾਂ ਡਰਾਈ ਕਰਿਆ ਟੂਬਾ ਵਗੈਰਾ ਜਿਹੜਾ ਥਣਾਂ ਲਈ ਓਕੇ ਆ
ਹਾਂਜੀ। ਹਾਂ ਹਾਂਜੀ, ਇਹਨੂੰ ਮੰਨ ਕੇ ਚੱਲੋ ਇਹਦਾ 1.5 ਮਹੀਨਾ ਰਹਿੰਦਾ ਜੀ, 1.75 ਮਹੀਨੇ।
ਠੀਕ ਹੈ, ਵੀ ਸਾਰੀਆਂ ਕਹਿਣ ਦਾ ਭਾਵ ਵੀ 1.5 ਮਹੀਨੇ ਤੋਂ ਲੈ ਕੇ 2.5 ਮਹੀਨਿਆਂ ਦੇ ਵਿੱਚ ਵਿੱਚ ਸੂਣ ਵਾਲੀਆਂ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਸੀਰੀਅਲ ਬਾਈ ਜਿਹੜੀ ਬੰਦੇ ਤੇ ਪਸੰਦ ਆਊ, ਇਕੱਲੀ ਇਕੱਲੀ ਦਾ ਰੇਟ ਦੱਸ ਦਾਂਗੇ।
ਹਾਂਜੀ।
ਤੇ ਥਣਾਂ ਲਿਓ ਤੇ ਕਹਿਣ ਦਾ ਭਾਵ ਗੱਬਣ ਆਪਣੇ ਕਨਫਰਮ ਆ ਜਾਵਾਂ।
ਹਾਂਜੀ ਹਾਂਜੀ, ਉਹ ਚੈੱਕ ਕਰਾ ਕੇ ਲੈ ਜਾਣ ਜੀ।
ਸੋ ਜਿਹੜੇ ਵੀਰ ਨੇ ਲੈਣੀ ਤੇ ਅੱਗੇ ਇੱਕ ਆਪਾਂ ਵੈੜ ਦੇਖ ਰਹੇ ਹਾਂ ਬਾਈ ਜੀ।
ਭਲਾ। ਇਹਦੇ 5-7 ਦਿਨ ਰਹਿੰਦੇ ਆ ਜੀ।
ਠੀਕ ਹੈ, ਹਫਤਾ ਬਾਕੀ ਪਿਆ ਸੂਣ ਦੇ ਵਿੱਚ।
ਹਾਂਜੀ।
ਤੇ ਸੂਆ ਕਿਹੜਾ ਸੂ ਰਹੀ ਹੈ ਜੀ?
ਇਹ ਪਹਿਲੇ ਸੂਏ ਹੀ ਸੂੰਦੀ ਹੈ ਜੀ।
ਅੱਛਾ, ਪਹਿਲੇ ਸੂਏ ਲਗਭਗ ਚੌਗੀ ਕੁ ਹੋਊ ਹਨਾ?
ਹਾਂਜੀ।
ਠੀਕ ਹੈ, ਕੀ ਇਹਦਾ ਮੰਨ ਕੇ ਚਲੋ ਵੀ ਦੁੱਧ ਦਾ ਅੰਦਾਜ਼ਾ ਕਿਸ ਲਾ ਸਕਦੇ ਆਪਾਂ?
20 ਲੀਟਰ ਤੋਂ ਵੱਧ ਦੇ ਦੂਗੀ ਪਲੂਣੀ ਵੱਛੀ।
ਰੇਟ ਕੀ ਰਹੂ ਇਹਦਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਕੱਦ ਕਾਠ ਵਗੈਰਾ, ਸ਼ਾਈਨਿੰਗ ਵਗੈਰਾ ਦੇਖੋ, ਬੈੜ ਸੂਰੀ ਆ, ਪਲੂਣ ਪਹਿਲਾ ਸੂਆ। ਤੇ ਦੁੱਧ ਦੀ ਐਵਰੇਜ ਗੱਲ ਕਰੀਏ ਤਾਂ ਕਹਿੰਦਾ ਭਾ 20 ਕਿਲੋ ਤੋਂ ਉੱਪਰ ਵਾਲੀ ਵੱਛੀ ਹੈਗੀ ਆ। 5-4 ਕੁ ਦਿਨ ਸੂਣ ਚ ਬਾਕੀ ਆ। ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਹੱਥੀਂ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦਾ ਥਣ ਲੱਗਿਆ ਵਾ। ਤੇ ਚੰਗੀ ਜਿੰਦ ਜਾਨ, ਗੁੱਲੇ ਵਾਲਾ ਥਣ, ਗੁਲਾਬੀ ਗੁਲਾਬੀ। ਸੋ ਬਹੁਤ ਵੀ ਡਿਮਾਂਡ ਕਰਦੇ ਰਹੇ ਕਿ ਢਿੱਲੋਂ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਲੈਣੀ ਆ, ਅੱਜ ਪੈਸੇ ਤੁਸੀਂ ਲਾਉਣੇ ਆ। ਤੇ ਬਾਈ ਨੇ ਦਿਖਾਉਣ ਕਿਲੋ ਚੀਜ਼ ਨਹੀਂ ਛੱਡੀ, ਤੇ ਆਪਾਂ ਵੀ ਇੱਥੇ ਮੰਨ ਕੇ ਚੱਲੋ ਕੁਛ ਨਹੀਂ ਛੱਡਿਆ ਦਿਖਾਉਣ ਕਿਲੋ, ਸਾਰੇ ਤੁਹਾਨੂੰ ਦਿਖਾਤੀਆਂ। ਤੇ ਹਰਿਆਣੇ ਵਾਲੀਆਂ ਝੋਟੀਆਂ ਜਿਹੜੀਆਂ 2-2 2.5-2.5 ਲੱਖ ਦੇ ਭਾਅ ਦੇ ਵਿੱਚ ਝੋਟੀਆਂ ਤਾਜ਼ੀਆਂ ਆਉਂਦੀਆਂ, ਉਹ ਅੱਜ ਤੁਹਾਨੂੰ ਲਗਭਗ ਜ਼ਿਆਦਾਤਰ ਹੀ ਪਿੱਛੇ ਹੁੰਦੀਆਂ। 70-75 ਹਜ਼ਾਰ ਦਾ ਮਾਰਜਨ ਮਿਲੂਗਾ। 2 ਤੋਂ 3 ਮਹੀਨੇ ਸਿਰਫ ਤੁਹਾਨੂੰ ਵੇਟ ਕਰਨੀ ਪਊਗੀ। ਹੁਣ ਹਰਾ ਚਾਰਾ, ਸਾਈਲੇਜ ਵਗੈਰਾ, ਜਿਹੜੇ ਬੰਦੇ ਕੋਲ ਚਾਰ ਪੈਸੇ ਪਏ ਆ ਤੇ ਆਪਾਂ ਕਿਸੇ ਚੰਗੇ ਕੰਮ ਤੇ ਲਾਉਣੇ ਆ ਤਾਂ ਲਾਉਂਗੇ, ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲੂਗਾ। ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।